ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਆਸ਼ੂ ਦੀ ਬਿਲਕੁਲ ਹਾਰ ਨਹੀਂ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਆਸ਼ੂ ਦੀ ਹਾਰ ਨਹੀਂ।
ਬਿਲਕੁਲ ਆਸ਼ੂ ਦੀ ਹਾਰ ਹੈ, ਮੈਂ ਜ਼ਿੰਮੇਵਾਰੀ ਲੈਂਦਾ।
ਅਸੀਂ ਸਾਰਿਆਂ ਨੇ ਇਲੈਕਸ਼ਨ ਲੜਿਆ। ਆਸ਼ੂ ਨੂੰ ਤਾਂ ਅਸੀਂ ਕਿਹਾ ਬਈ ਤੂੰ ਸਿਰਫ ਉੱਥੇ ਜਾਣਾ ਜਿੱਥੇ ਤੈਨੂੰ ਭੇਜਾਂਗੇ। ਤੋ ਹਾਰ ਸਾਡੀ ਆ, ਸਾਨੂੰ ਤੁਸੀਂ ਜੋ ਮਰਜ਼ੀ ਸਮਝੋ। ਹਾਂ, ਫਿਰ ਕੀ ਹੋ ਗਿਆ, ਫਿਰ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਗੱਲ ਹੀ ਕੋਈ ਨਹੀਂ।
ਕਿ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ, ਕਿਉਂਕਿ ਫਾਈਟ ਜਿਹੜੀ ਆ ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜੀ ਫਾਈਟ ਹੋਈ ਹੋਵੇ।
ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ। ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ। ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮਾਨਾ ਨਹੀਂ ਰੱਖਦਾ, ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਕੁਝ ਕੁਝ ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ।
ਸਰ
ਪਰ ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ।
ਸਰ ਵਿਰੋਧੀ ਧਿਰ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ।
ਆਓ ਸਰ।
ਤੁਹਾਨੂੰ ਲੱਗਦਾ ਕਿ ਹੁਣ ਇੱਕ ਵਾਰੀ ਫੇਰ ਤੋਂ ਵਿਰੋਧੀ ਧਿਰ ਦਾ ਤੁਹਾਨੂੰ ਜਿਹੜਾ ਉਹ ਦਿੱਤਾ ਗਿਆ, ਲੋਕਾਂ ਦੇ ਵੱਲੋਂ ਫਤਵਾ ਦਿੱਤਾ ਗਿਆ, ਉਹ ਪੂਰਨ ਤੌਰ ਤੇ ਜਿਹੜਾ ਅਦਾ ਕੀਤਾ ਜਾਏਗਾ ਲੁਧਿਆਣੇ ਵੱਲੋਂ?
ਆ।
ਦੇਖੋ, ਐਮਐਲਏ, ਐਕਸ ਐਮਐਲਏ, ਅਹੁਦੇਦਾਰ ਸਾਹਿਬ ਤੇ ਵਰਕਰ ਸਾਹਿਬਾਨ, ਇਹਨਾਂ ਨੇ ਤਨਦੇਹੀ ਨਾਲ ਕੰਮ ਕੀਤਾ ਔਰ ਰਿਜ਼ਲਟ ਜੋ ਵੀ ਆਇਆ, ਫਤਵਾ ਜੋ ਵੀ ਲੋਕਾਂ ਦਾ, ਉਹਨੂੰ ਹੁਣੀ ਆਸ਼ੂ ਜੀ ਨੇ ਕਿਹਾ ਸੀ ਖਿੜੇ ਮੱਥੇ ਪ੍ਰਵਾਨ ਕਰਦੇ ਆ। ਤੇ ਬਾਈ ਇਲੈਕਸ਼ਨ ਆ, ਕੋਈ ਨਹੀਂ, ਲੜੀ ਆ, ਤਕੜੇ ਹੋ ਕੇ ਲੜੀ ਆ ਔਰ ਸਰਕਾਰ ਦੇ ਉਲਟ ਲੜੀ ਆ ਔਰ Bharat Bhusan Ashu ਨੂੰ ਲੋਕ ਪਸੰਦ ਕਰਦੇ ਸੀ, ਇਸੇ ਕਰਕੇ ਇੰਨੀਆਂ ਵੋਟਾਂ ਪਈਆਂ। ਦਲੇਰੀ ਨਾਲ ਇਲੈਕਸ਼ਨ ਲੜਦੇ ਨੇ, ਮਜ਼ਬੂਤੀ ਨਾਲ ਲੋਕਾਂ ਨਾਲ ਖੜੇ ਹੁੰਦੇ ਆ, ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ। ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਅਰੋੜਾ ਸਾਹਿਬ ਨੂੰ ਲੋਕਾਂ ਨੇ ਚੁਣਿਆ ਆਮ ਆਦਮੀ ਪਾਰਟੀ ਨੂੰ, ਤੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਬੋਰਡ ਬੂਡ ਜੇ ਵਾਹਵਾ ਲਾਏ ਸੀ ਤੇ ਮੈਨੂੰ ਵੈਸੇ ਚੰਗੇ ਵੀ ਲੱਗ ਰਹੇ ਸੀ ਯਾਰ, ਸੁੱਤੇ ਪਏ ਸਾਢੇ ਤਿੰਨ ਸਾਲ ਬਾਅਦ ਜਾਗੇ, ਜਾਗੇ ਤਾਂ ਸਹੀ, ਭਾਵੇਂ ਇੱਕੋ ਹਲਕੇ 'ਚ ਜਾਗੇ ਆ। ਉਹ ਲੁ- ਲੁਧਿਆਣਾ ਵੈਸਟ। ਅਰੋੜਾ ਸਾਹਿਬ ਔਰ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਜਾਗ ਜਾਓ, ਲੋਕ ਤੁਹਾਨੂੰ ਉਡੀਕਦੇ ਸਾਰੇ ਪੰਜਾਬ 'ਚ ਕਿ ਤੁਸੀਂ ਵਿਕਾਸ ਦੇ ਕੰਮ ਸ਼ੁਰੂ ਕਰੋ, ਕਰਪਸ਼ਨ ਘਟਾਓ, ਡਰੱਗ ਘਟੇ ਔਰ ਆ ਫਿਰੌਤੀਆਂ ਵਾਲਾ ਕੰਮ ਨਿਬੜੇ ਔਰ ਪੰਜਾਬ ਦਾ ਮਾਹੌਲ ਸੁਖਾਵਾਂ ਹੋਵੇ।
ਰਾਣਾ ਜੀ, ਸਵਾਲ ਲੈ ਲਿਓ ਇੱਕ। ਤੁਸੀਂ ਜਿਹੜੇ ਕਿਹਾ ਕਿ ਜਿਹੜੇ ਅੱਜ ਵਰਕਰ ਲੀਡਰ ਉਰੇ ਆਏ, ਬਹੁਤ ਧੰਨਵਾਦ ਹੈ। ਜਿਹੜੇ ਨਹੀਂ ਆਏ, ਜਿਹੜੇ ਗੈਰ ਹਾਜ਼ਰ ਰਹੇ ਆ, ਉਹਨਾਂ ਦੀ ਗੈਰ ਹਾਜ਼ਰੀ ਰੜਕ ਰਹੀ ਹੈ। ਲੱਗਦਾ ਨਹੀਂ ਕਾਂਗਰਸ ਨੂੰ ਯੂਨਾਈਟ ਹੋਣਾ ਚਾਹੀਦਾ?
ਬਈ ਉਹਨਾਂ ਦਾ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ।
ਅੱਛਾ ਰਾਣਾ ਜੀ, ਇਸ ਹਾਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਪਾਰਟੀ ਦੀ ਹਾਰ ਹੋਈ ਹੈ ਜਾਂ Bharat Bhushan Ashu ਦੀ ਹਾਰ ਹੋਈ?
ਆਸ਼ੂ ਦੀ ਹਾਰ ਹੈ ਬਿਲਕੁਲ ਆਸ਼ੂ ਦੀ ਹਾਰ ਹੈ, ਮੈਂ ਜ਼ਿੰਮੇਵਾਰੀ ਲੈਣਾ।
ਆਸ਼ੂ ਦੀ ਬਿਲਕੁਲ ਹਾਰ ਨਹੀਂ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਆਸ਼ੂ ਦੀ ਹਾਰ ਨਹੀਂ। ਅਸੀਂ ਸਾਰਿਆਂ ਨੇ ਇਲੈਕਸ਼ਨ ਲੜਿਆ।
ਹੂੰ
ਆਸ਼ੂ ਨੂੰ ਤਾਂ ਅਸੀਂ ਕਿਹਾ ਬਈ ਤੂੰ ਸਿਰਫ ਉੱਥੇ ਜਾਣਾ ਜਿੱਥੇ ਤੈਨੂੰ ਭੇਜਾਂਗੇ।
ਹੂੰ
ਤੋ ਹਾਰ ਸਾਡੀ ਆ, ਸਾਨੂੰ ਤੁਸੀਂ ਜੋ ਮਰਜ਼ੀ ਸਮਝੋ।
ਇੱਕ ਕਲਿੱਪ ਵਾਇਰਲ ਹੋ ਰਿਹਾ ਤੁਹਾਡੇ ਲੀਡਰ ਦਾ ਵਿਕਟਰੀ ਨਿਸ਼ਾਨ ਦਾ ਜੀ।
ਮੈਂ ਤਾਂ ਦੇਖਿਆ ਨਹੀਂ ਕਿਹਦਾ ਆ,
ਪ੍ਰਧਾਨ ਤੁਹਾਡੇ ਜਿਹੜੇ ਨੇ, ਉਹਨਾਂ ਦਾ ਇੱਕ ਫੇਸਬੁੱਕ ਤੇ ਇੱਕ ਫੋਟੋ ਪਾਈ ਗਈ ਕੁਝ ਦੇਰ।
ਪੰਜਾਬ ਪ੍ਰਧਾਨ ਨੇ
ਤੁਸੀਂ ਦੇਖਿਆ? ਤੁਸੀਂ ਗਲਤ ਕਹਿ ਰਹੇ ਹੋ।
ਹਾਂਜੀ, ਬਿਲਕੁਲ ਦੇਖ ਹੂੰ
ਮੇਰਾ ਮੈंने ਮੈਂ ਜਾਂ ਤਾਂ ਤੁਸੀਂ ਕਹੋ ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ ਕਹਿ ਰਹੇ ਹੋ।
ਸਹੀ ਕਰੋ ਨਾ, ਕਰੈਕਟ ਕਰੋ ਰਾਣਾ ਜੀ। ਹੂੰ
ਤੁਸੀਂ ਦੇਖਿਆ ਆਪਣੀ ਅੱਖਾਂ ਨਾਲ?
ਤੁਹਾਨੂੰ ਦਿਖਾ ਦਿੰਨੇ ਆ ਜੀ।
ਦਿਖਾ ਦਿੰਨੇ ਆ ਬਿਲਕੁਲ।
ਦਿਖਾਓ।
ਹੂੰ ਕਿ ਦੇਖ ਕੇ ਅਣਦੇਖਾ ਕਰ ਰਹੇ ਹੋ ਰਾਣਾ ਜੀ?
ਮੈਂ ਦੇਖਿਆ ਨਹੀਂ,
ਹੂੰ
ਜੇ ਦੇਖਿਆ ਹੁੰਦਾ ਮੈਂ ਮੰਨ ਜਾਣਾ ਸੀ ਮੈਂ ਦੇਖਿਆ।
ਦਿਖਾਓ ਜੀ।
ਨਹੀਂ ਸਰ, ਇੱਕ ਸਵਾਲ ਇਹੀ ਹੈ ਕਿ ਅਹ, ਇਸ ਹਾਰ ਦਾ ਅਫਸੋਸ ਕੀ ਅਹ, ਰਾਜਾ ਰਾਜਾ ਜੀ ਨੂੰ ਵੀ ਹੋਊਗਾ?
ਕੋਈ ਅਫਸੋਸ ਨਹੀਂ ਆ, ਕੋਈ ਅਫਸੋ- ਸਾਨੂੰ ਕੋਈ ਅਫਸੋਸ ਨਹੀਂ ਆ। ਤਕੜੇ ਹੋ ਕੇ ਇਲੈਕਸ਼ਨ ਲੜੀ ਆ, ਇਮਾਨਦਾਰੀ ਨਾਲ ਹਰ ਵਰਕਰ ਨੇ ਕੰਮ ਕੀਤਾ, ਇਹੀ ਕਹਿਣਾ ਚਾਹੂੰਗਾ। ਹੋਰ ਫਤਵਾ ਲੋਕਾਂ ਦਾ, ਲੋਕਾਂ ਦਾ ਫਤਵਾ ਮਨਜ਼ੂਰ ਹੈ। ਤੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਜਿੰਨੀਆਂ ਮੈਂ ਗੱਲਾਂ ਕੀਤੀਆਂ, ਚਾਹੇ ਡਰੱਗ ਦੀ ਗੱਲ ਕੀਤੀ, ਚਾਹੇ ਗੁੰਡਾਗਰਦੀ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਗੱਲ ਕੀਤੀ, ਡਿਵੈਲਪਮੈਂਟ ਦੀ ਗੱਲ ਕੀਤੀ, ਖਾਲੀ ਜੇ ਸਤਾਈ ਚ ਆਉਣਾ ਤਾਂ ਬਈ ਕੰਮ ਕਰਨਾ ਪਊਗਾ। ਇਹ ਲੋਕਾਂ ਨੇ ਦੱਸਿਆ, ਲੋਕਾਂ ਨੂੰ ਚੰਗਾ ਲੱਗਾ ਯਾਰ ਡਿਵੈਲਪਮੈਂਟ ਥੋੜ੍ਹੀ ਬਹੁਤ ਫੀਤੇ ਫੂਤੇ ਜੇ ਕੱਟੇ ਚੰਗੇ ਲੱਗੇ ਆ ਤੇ, ਲੇਕਿਨ ਚਲੋ ਵੋਟਾਂ ਜਿੱਦਾਂ ਪੈ ਗਈਆਂ ਉਹ ਪੈ ਗਈਆਂ। ਹੁਣ ਫਤਵਾ ਉਹਨਾਂ ਦਾ, ਉਹਨਾਂ ਨੂੰ ਖੁਸ਼ੀ ਮਨਾਉਣ ਦੀ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਇਸ ਇਲੈਕਸ਼ਨ ਦੇ ਵਿੱਚ ਕੰਮ ਹੋਏ ਨੇ ਲੋਕਾਂ ਦੇ
ਉਹ ਕਲਿੱਪ ਨਹੀਂ ਦਿਖਾਇਆ
ਆ ਲਓ ਜੀ।
ਹੈ?
ਓਏ, ਉਹਦਾ ਅਕਾਊਂਟ ਹੀ ਨਹੀਂ ਬੀਬੀ, ਨਹੀਂ ਉਹਦਾ ਅਕਾਊਂਟ ਨਹੀਂ ਸਾਡੇ ਪ੍ਰਧਾਨ ਦਾ, ਹੋ ਹੀ ਨਹੀਂ ਸਕਦਾ।
ਮੱਲਮ ਪੱਟੀ ਕਰ ਰਹੇ ਹੋ ਰਾਣਾ ਜੀ, ਮੱਲਮ ਪੱਟੀ ਕਰ ਰਹੇ ਹੋ?
ਕਿਹਦੀ?
ਇਹ ਵੀ ਤੁਹਾਤੋਂ ਪੁੱਛ ਰਹੇ ਆ ਜੀ।
ਨਹੀਂ, ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰਧਾਨ ਔਰ ਐਲਓਪੀ ਲੀਡਰ ਨੂੰ ਤੁਸੀਂ ਦਰਕਨਾਰ ਕੀਤਾ ਪੂਰੀ ਇਲੈਕਸ਼ਨਸ ਦੇ ਵਿੱਚ, ਉਹਦਾ ਵੀ ਖਾਮਿਆਜ਼ਾ ਭੁਗਤਣਾ ਪੈ ਰਿਹਾ, ਉਹ ਸਾਹਮਣੇ ਨਾਲ ਨਜ਼ਰ ਨਹੀਂ ਆਈ ਕਿਤੇ?
ਹਾਂ, ਇਹ ਇਹ ਗੱਲਾਂ ਕਰਨ ਦਾ ਅੱਜ ਵੇਲਾ ਨਹੀਂ। ਅੱਜ ਤੇ ਵੇਖੋ ਅਸੀਂ ਹਾਰੇ ਹਾਂ, ਆਮ ਆਦਮੀ ਪਾਰਟੀ ਜਿੱਤੀ ਆ, ਤੇ ਅਸੀਂ ਖਿੜੇ ਮੱਥੇ ਆਪਣੇ ਸਵੀਕਾਰ ਕਰਦੇ ਹਾਂ ਕਿ ਅਸੀਂ ਲੋਕਾਂ ਦਾ ਫਤਵਾ ਸਾਡੇ ਹੱਕ 'ਚ ਨਹੀਂ ਆਇਆ।
ਪਰ ਰਾਣਾ ਜੀ, ਇਲੈਕਸ਼ਨ ਤਾਂ ਬੂਹੇ ਤੇ ਖੜੀ ਹੈ ਨਾ ਸਤਾਈ ਤਾਂ।
ਤਾਂ ਫਿਰ ਕੀ ਹੋ ਗਿਆ, ਫਿਰ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਗੱਲ ਹੀ ਕੋਈ ਨਹੀਂ। ਆਓ ਪ੍ਰਗਟ ਸਿੰਘ ਜੀ।
ਮੈਂ ਮੈਂ ਦੇਖੋ,
ਜਿਹੜੇ ਚਿਹਰੇ ਨਦਾਰਦ ਰਹੇ, ਉਹ ਵਾਪਸ ਦਿਖਣਗੇ ਕਿ ਇਸੇ ਤਰੀਕੇ ਰਹਿਣਗੇ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਇਹ ਲੋਕ ਜਿੱਤ ਕੇ ਵੀ ਹਾਰੇ ਆ, ਅਸੀਂ ਹਾਰ ਕੇ ਵੀ ਜਿੱਤੇ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ, ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਰਹੀ ਆ। ਥੋੜ੍ਹਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ, BJP ਨੂੰ ਪੰਤਾਲੀ ਹਜ਼ਾਰ ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ।
ਅੱਜ BJP ਕਿੱਥੇ ਖੜੀ ਆ, ਅਸੀਂ ਕਿੱਥੇ ਖੜੇ ਆ, ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਹੈ। ਔਰ ਜੇ ਸਵਾ ਤਿੰਨ ਸਾਲ ਉਹਨੇ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ, ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ। ਲੋਕੀ ਫਿਰ ਉੱਦਾਂ ਹੀ ਵੋਟਾਂ ਪਾਉਂਦੇ, ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ। ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਅਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ, ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਾਵੇ। ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ, ਕਿਉਂਕਿ ਫਾਈਟ ਜਿਹੜੀ ਆ ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜਿਹੀ ਫਾਈਟ ਹੋਈ ਹੋਵੇ।
ਪਰ ਪ੍ਰਗਟ ਜੀ, ਫਾਈਟ ਜਿਹੜੀ ਇੰਟਰਨਲ ਫਾਈਟ ਹੈ ਉਹਦਾ ਜ਼ਿਕਰ ਹੋ ਰਿਹਾ। ਬਿਲਕੁਲ ਤੁਸੀਂ ਸਰਕਾਰ ਨਾਲ ਬਹੁਤ ਵਧੀਆ ਲੜੇ ਹੋ, ਇੰਟਰਨਲ ਫਾਈਟ ਦਾ ਜ਼ਿਕਰ ਕਰ ਰਹੇ ਹਾਂ ਅਸੀਂ।
ਇੰਟਰਨਲ ਕੋਈ ਫਾਈਟ ਨਹੀਂ ਹੈ।
ਤੁਸੀਂ ਬਹੁਤ ਵਧੀਆ ਬੋਲਦੇ ਹੋ ਟਰਮੇ ਨਾਲ, ਤਾਂ ਇਸ ਚੀਜ਼ ਨੂੰ ਕੰਪਲੀਟ ਕਰੋ।
ਕੋਈ ਕੋਈ ਮੈਂ ਕਹਿੰਦਾ ਕੋਈ ਇੰਟਰਨਲ ਫਾਈਟ ਨਹੀਂ ਹੈ, ਬਿਲਕੁਲ ਅਸੀਂ ਫਾਈਟ
ਉਹ ਤੁਸੀਂ ਯਾਰ ਸਾਰੀ ਦਿਹਾੜੀ ਲਾ ਲਿਓ ਇੰਟਰਨਲ ਫਾਈਟ ਤੇ ਆਪਣੇ ਚੈਨਲਾਂ ਤੇ ਜਾ ਕੇ।
ਕੋਈ।
ਅਸੀਂ ਅਸੀਂ ਜਿਹੜੇ ਜਿੱਤੇ ਆ ਉਹਨਾਂ ਨੂੰ ਵਧਾਈ ਦਿੰਦੇ ਆ ਅਰੋੜਾ ਸਾਹਿਬ ਨੂੰ, ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ, ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਏਗਾ ਹਮੇਸ਼ਾ ਮਿਲੇਗਾ। ਅੱਜ ਦੀ ਤਰੀਕ 'ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਆ। ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ। ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ। ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ ਇਹ ਮਾਨਾ ਨਹੀਂ ਰੱਖਦਾ, ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਪਰ ਮੈਂ ਸਮਝਦਾ ਮੇਰੇ ਨਾਲ ਸਾਰੀ ਪਾਰਟੀ ਇਕੱਠੀ ਸੀ। ਧੰਨਵਾਦ, thank you.